ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਖੇਤਾਂ ਕੰਨੀ ਆਏ ਵੇ ਜੀ ਗੇੜਾ ਮਾਰਨ ਵਾਸਤੇ। ਮੌਸਮ ਬਹੁਤ ਵਧੀਆ, ਸਾਫ ਸੁਥਰਾ, ਕੋਈ ਬੱਦਲਬਾਈ ਨਹੀਂ, ਨੇੜੇ ਵੀ ਨਹੀਂ ਹੈਗਾ। ਬਾਕੀ ਕੱਲ ਹਵਾ ਦੇਖੀ ਤੁਸੀਂ ਚੱਲਦੀ, ਹਨੇਰੀ ਮੰਗਣ ਚੱਲਦੀ ਸੀ, ਹਵਾ ਅੱਜ ਵੀ ਹਨੇਰੀ ਮੰਗਣ ਚੱਲਦੀ ਹੈ। ਵੀ ਸਵੇਰੋਂ ਧੁੰਦ ਵੀ ਬਹੁਤ ਹੀ, ਕੋਰਾ ਹੀ ਪਿਆ ਵਾ ਤਾਂ ਮੌਸਮ ਠੰਡਾ ਦਾ। ਚਲੋ ਵਧੀਆ, ਕਣਕ ਵਾਸਤੇ ਬਹੁਤ ਲਾਭਦਾਇਕ ਹੈ ਇਹ ਚੀਜ਼ ਵੀ ਜਿੰਨੀ ਠੰਡ ਪਊਗੀ ਉਨੀ ਕਣਕ ਵਧੀਆ ਬਣੂਗੀ। ਬਾਕੀ ਕਣਕਾਂ ਬਹੁਤ ਵਧੀਆ ਖੜੀਆਂ, ਜਿਹੜੇ ਹਿਸਾਬ ਮੇਰੇ ਕੋਲ ਛਿੱਟੇ ਦੇ ਹਿਸਾਬ ਗੱਲ ਜਿਹੜੀ ਬੀਜੀ ਵੀ ਨਾ, ਛਿੱਟੇ ਵਾਲੀ ਕਣਕ ਮੈਨੂੰ ਵਧੀਆ ਲੱਗੀ ਐਤਕੀ ਵੀ ਬਹੁਤ ਵਧੀਆ ਤਿੱਖੜੀ ਵੀ ਕਣਕ। ਦੇਖਣ ਨੂੰ ਪਤਾ ਲੱਗਦਾ ਪੰਜ ਪੰਜ ਸੱਤ ਸੱਤ ਡੱਕੇ ਹੋਵੇ ਛਿੱਟੇ ਵਾਲੀ ਦੇ, ਦੂਈ ਜਿਹੜੀ ਸਿਆੜਾਂ ਵਿੱਚ ਹੈ ਉਹਦੇ ਦੋ ਦੋ ਤਿੰਨ ਤਿੰਨ ਆ। ਵੀ ਬਾਕੀ ਦੇਖੀ ਜਾਂਦੀ ਝਾੜ ਪਰ। ਚਲੋ ਇੱਕ ਗਿਰਨੇ ਗੁਰਨੇ 'ਚ ਫਰਕ ਜ਼ਰੂਰ ਪੈਂਦਾ। ਪਿੱਛੇ ਆਪਣੀ ਇੱਕ ਇੱਥੇ ਖੱਤੀ 'ਚ ਬੀਜੀ ਵੀ ਉਹ ਪਾਣੀ ਲੱਗੇ ਦੇ ਵੀ ਗਿਰ ਗਈ ਤੀ, ਦੂਈ ਥੋੜੀ ਜਿਹੀ ਘੱਟ ਗਿਰੀ ਤੀ ਕਣਕ। ਵੀ ਬਾਕੀ ਜੇ ਹਵਾ ਜ਼ੋਰ ਕਾ ਚੱਲ ਗਈ ਫਿਰ ਖੜਦਾ ਵੀ ਕੁਛ ਨਹੀਂ ਹੈਗਾ ਮੂਹਰੇ। ਵੀ ਇੱਕਣਾ। ਬਾਕੀ ਭਾਈ ਇੱਕ ਵੀਰ ਦਾ ਫੋਨ ਆਇਆ ਤਾਂ ਆਪਾਂ ਨੂੰ ਰਾਜਸਥਾਨ ਤੇ, ਹੈਰੀ ਬਰਾੜ, ਬਹੁਤ ਧੰਨਵਾਦ ਆ ਵੀਰ ਦਾ। ਵੀ ਚਲੋ ਪਿਆਰ ਕਰਦੇ ਵੀਰ, ਵੀ ਕਹਿੰਦੇ ਵੀਡੀਓ ਦੇਖਦੇ ਸੀ ਤੁਹਾਡੇ ਜੀ ਰਾਜਸਥਾਨ ਤੇ। ਹੁਣ ਅਸੀਂ ਤਾਂ ਕਦੇ ਗਏ ਹੀ ਨਹੀਂ ਰਾਜਸਥਾਨ ਕਿ ਨਹੀਂ, ਵੀ ਉਧਰ ਇਲਾਕੇ ਦਾ ਵੀ ਨਹੀਂ ਪਤਾ ਹੈਗਾ। ਚਲੋ ਉਹਨਾਂ ਨੇ ਦੱਸਿਆ ਵੀ ਫਸਲਾਂ ਸਾਡੇ ਕਿਹੜੀਆਂ ਕਿਹੜੀਆਂ ਫਸਲਾਂ ਹੁੰਦੀਆਂ, ਉਹ ਤੋਂ ਥੋੜਾ ਜਿਹਾ ਪਾਣੀ ਦਾ ਉਹ ਹੈ, ਕਹਿੰਦੇ ਨਹਿਰੀ ਪਾਣੀ ਸਾਨੂੰ ਮਿਲਦਾ, ਦਸ ਇੰਚੀ ਪਾਣੀ ਹੈਗਾ। ਚਲੋ ਫਿਰ ਵੀ ਬਹੁਤ ਵਧੀਆ ਨਹਿਰ ਦਾ ਪਾਣੀ ਚਲੋ ਮਿਲਦਾ, ਤਿੰਨ ਘੰਟੇ ਕਹਿੰਦੇ ਵਾਰੀ ਆਉਂਦੀ ਸਾਡੀ। ਵੀ ਪਾਣੀ ਕੁਛ ਅਸੀਂ ਕਹਿੰਦੇ ਜਮ੍ਹਾਂ ਕਰ ਲੈਂਦੇ ਆ ਵੀ ਆਪਣਾ ਇਹਨਾਂ ਨੇ ਕੋ- ਅਸੀਂ ਕਹਿੰਦੇ ਕਿਸੇ ਨੇ ਕਿੱਲੇ ਵਿੱਚ ਹੌਦੀ ਪੱਟੀ ਵੀ ਆ, ਕਿਸੇ ਨੇ ਅੱਧੇ ਕਿੱਲੇ ਦੀ ਪੱਟੀ ਵੀ ਆ। ਵੀ ਇੱਕਣਾ ਪਾਣੀ ਕੂਮੀਆਂ ਮੂੰਹ ਦਾ ਜਮ੍ਹਾਂ ਕਰ ਲੈਂਦੇ ਆ, ਉਹਦੇ ਕਾ ਸਰਦਾ ਕੁਛ। ਵੀ ਜਣੀ ਉਹਨਾਂ ਐਂ ਵੀ ਨਹੀਂ ਹੈਗਾ ਵੀ ਬੰਬਾ ਪਾਣੀ ਹੈ, ਵੀ ਹਿਸਾਬ ਦਾ ਹੀ ਪਾਣੀ ਹੈ, ਵੀ ਕੋਈ ਨਹਿਰ ਦਾ ਪਾਣੀ ਹੁੰਦਾ, ਕੋਈ ਆਪਣਾ ਡਿੱਗਿਆਂ ਦਾ ਵਰਤਦੇ ਆ। ਚਲੋ ਹੁਣ ਫਸਲ ਜੌਂ ਬੀਜੇ ਵੇ ਆ, ਸਰੋਂ ਸਰੋਂ ਬੀਜੀ ਵੀ ਇੱਕਣਾ, ਵੀ ਛੋਲਿਆਂ ਦੀ ਖੇਤੀ, ਇਹ ਤਿੰਨ ਚਾਰ ਆਈਟਮਾਂ ਉਹਨਾਂ ਨੇ ਦੱਸੀਆਂ ਹੁਣ ਦੀਆਂ, ਵਧੀਆ ਆਈਟਮ ਦੱਸੀ ਜਾਣੀ। ਚਲੋ ਉਹ ਕਹਿੰਦੇ ਵੀ ਮਾਸੜ ਜੀ ਅਸੀਂ ਵੀ ਆਪਣੀ ਵੀਡੀਓ ਪਾਉਣੀ ਥੋੜੀ ਆਪਣੀ ਫਸਲ ਦੀ ਇੱਥੇ ਦੀ, ਵੀ ਉਹਨਾਂ ਨੇ ਭੇਜੀ ਹੈ ਮੈਨੂੰ ਬਣਾ ਕੇ, ਹੈ ਤਾਂ ਮਿੰਟ ਦੇ ਘੱਟੇ ਥੋੜੀ, ਚੁਤਾਲੀ ਕੁ ਸਕਿੰਟ ਦੀ ਉਹ ਹੈ। ਚਲੋ ਵਧੀਆ ਦੱਸਿਆ ਵਾ ਵੀਰ ਨੇ, ਆਪਣਾ ਪਿੰਡ ਵੀ ਦੱਸਿਆ ਵਾ ਰਾਜਸਥਾਨ ਦੇ ਵਿੱਚ, ਵੀ ਹੈਰੀ ਬਰਾੜ ਵੀਰ ਦਾ ਨਾਂ ਹੈ, ਉਹ ਆਪਾਂ ਤੁਹਾਨੂੰ ਪਾ ਕੇ ਦਿਖਾਵਾਂਗੇ। ਨਹੀਂ ਹੁਣ ਦੇਖੋ ਤੁਸੀਂ ਚੁਤਾਲੀ ਸਕਿੰਟ ਦੀ ਵੀਡੀਓ ਪਾਈ ਹੈ ਉਹਨਾਂ ਨੇ, ਦੇਖ ਕੇ ਮੈਨੂੰ ਬਹੁਤ ਵਧੀਆ ਲੱਗੀ ਹੈ। ਵੀ ਚਾਲੀ ਕੁ ਦਿਨ ਦੀ ਉਹਨਾਂ ਨੇ ਸਰੋਂ ਹੈ, ਸਰੋਂ ਸਾਡੇ ਚਾਲੀ ਦਿਨ ਦੀ ਹੋ ਗਈ, ਗਿੱਠ ਗਿੱਠ ਤੇ ਖੜੀ ਆ, ਉਹਨਾਂ ਦੇ ਖਾਸੀ ਸਰੋਂ ਹੋਈ ਵੀ ਹੈ। ਬਾਕੀ ਜੌਂ ਆਪਣੀ ਕਣਕ ਮੰਗਣ ਉਹਨਾਂ ਨੇ ਵੀ ਸਿਆੜਾਂ 'ਚ ਬੀਜੇ ਵੇ ਆ, ਵਧੀਆ ਫਸਲ ਹੈ, ਸੱਤਰ ਕਿੱਲਿਆਂ ਦੀ ਖੇਤੀ ਕਰਦੇ ਉਹ। ਵੀ ਦੇਖਿਓ ਚਲੋ ਦੇਖ ਕੇ ਹੁਣ ਚਲੋ ਮਿ- ਕਹਿੰਦੇ ਵੀ ਸਾਡੇ ਨਾ ਰੇਤਾ ਹੀ ਆ ਬਹੁਤਾ, ਨਾ ਡੱਕ ਰਿਹਾ, ਭੱਸੀ ਜੀ ਮਿੱਟੀ ਆ, ਵਧੀਆ ਜ਼ਮੀਨ ਹੈ। ਵੀ ਜ਼ਮੀਨ ਦੇਖਣ ਨੂੰ ਵੀ ਵਧੀਆ ਤਾਕਤ ਵਾਲੀ ਲੱਗੀ, ਠੀਕ ਹੈ। ਵੀ ਆਪਾਂ ਨਾ ਚੁਤਾਲੀ ਸਕਿੰਟ ਦੇ ਦੇਖ ਕੇ ਮੇਰਾ ਤਾਂ ਮਨ ਬਹੁਤ ਖੁਸ਼ ਹੋਇਆ ਦੇਖ ਕੇ, ਫਸਲ ਬਹੁਤ ਵਧੀਆ ਖੜੀ ਆ, ਸਾਡੇ ਨਾਲ ਦੀ ਫਸਲ ਵਧੀਆ ਉੱਧਰ। ਵੀ ਸਾਡੇ ਤਾਂ ਫੇਰ ਧਰਤੀ ਠੀਕ ਆ, ਪਾਣੀ ਬਹੁਤ ਹੈ। ਵੀ ਉੱਧਰ ਦਾ ਰਾਜਸਥਾਨ ਦੇ ਜੇ ਆਪਾਂ ਸੁਣਦੇ ਕਹਿੰਦੇ ਪਾਣੀ ਘੱਟ ਹੈ, ਉਹਦੇ ਹਿਸਾਬ ਨਾਲ ਫਸਲ ਬਹੁਤ ਵਧੀਆ। ਉਹ ਆਪਾਂ ਵੀਡੀਓ 'ਚ ਪਾਵਾਂਗੇ, ਦੇਖਿਓ। ਵੀ ਇਹਨਾਂ ਦੱਸਿਆ ਵਾ, ਬੋਲ ਕੇ ਵੀ ਦੱਸਿਆ ਵਾ ਵੀ ਇੰਨੇ ਇੰਨੇ ਟਾਈਮ ਦੀ ਫਸਲ ਹੈ। ਵਧੀਆ ਖੇਤ ਬੰਨੇ, ਪਹੀਆਂ ਪੁਹੀਆਂ, ਰਸਤੇ ਐਨ ਇੱਕ ਨੰਬਰ ਬਣੇ ਵੇ ਆ। ਵੀ ਦੇਖਿਓ ਜੀ ਤੁਸੀਂ, ਮੈਂ ਪਾਉਂਗਾ ਵੀਡੀਓ ਦੇ ਵਿੱਚ।
ਬਾਕੀ ਚਲੋ ਆਪਾਂ ਵੀ ਦਿਖਾਉਂਦੇ ਆਪਣੇ ਕਾਰੋਬਾਰ ਜਿਹੜੇ ਚੱਲਦੇ ਆ ਉਰੇ ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖਾਉਂਦੇ। ਕਣਕ ਆਪਣੀ ਛਿੱਟੇ ਵਾਲੀ ਜਾਂਦੀ ਚਾਵਲ ਦੀ, ਦੂਈ ਕਣਕ ਦਾ ਛਿੱਟੇ ਵਾਲੀ ਦਾ ਬਹੁਤ ਫਰਕ ਹੈ। ਛਿੱਟੇ ਵਾਲੀ ਦੇਖ ਕੇ ਹੁਣ ਰੂਹ ਖੁਸ਼ ਹੁੰਦੀ ਹੈ ਇੱਕ ਵਾਰ। ਬਾਕੀ ਹੁਣ ਭਾਈ ਝਾੜ ਪਰ ਜਾ ਕੇ ਪਤਾ ਲੱਗੂਗਾ ਵੀ ਕਿਵੇਂ ਹੈ। ਬਾਕੀ ਦਿਖਾਉਂਦੇ ਜੀ, ਦੁੱਲੇ ਨੇ ਵੀ ਅੱਜ ਦੂਆ ਸਮਾਨ ਜਿਹਾ ਬਣਾਉਣਾ ਇੱਕ ਜੜਾ ਪੱਟਣ ਵਾਲਾ, ਉਹ ਵੀ ਦਿਖਾਉਂਦੇ ਜੀ ਵੀ ਤੁਹਾਨੂੰ ਜਾ ਕੇ ਆਪਾਂ।
ਆਹ ਦੇਖੋ ਜੀ, ਆਪਣੀ ਸਰੋਂ ਪੂਰੀ ਅੱਜ ਚਾਲੀ ਦਿਨਾਂ ਦੀ ਹੋ ਗਈ। ਪੰਤਾਲੀ ਐਸ ਛਿਆਲੀ ਪਾਇਨੀਅਰ ਬੀ ਹੈ। ਪਾਣੀ ਲਾਤਾ ਇਹਨੂੰ ਪੈਂਤੀ ਦਿਨਾਂ ਤੋਂ। ਆਪਣਾ ਪੂਰਾ ਪੰਜ ਕਿੱਲਿਆਂ ਦਾ ਪਲਾਟ ਹੈ। ਪਿੰਡ ਆਪਣਾ ਚਾਰ ਬੀਬੀਏ, ਜ਼ਿਲ੍ਹਾ ਗੰਗਾਨਗਰ, ਤਹਿਸੀਲ ਗੈਸਿੰਗਪੁਰ, ਰਾਜਸਥਾਨ। ਆਹ ਦੇਖੋ ਜੀ, ਬਹੁਤ ਸੋਹਣੀ ਫਸਲ ਖੜੀ ਹੈ ਆਪਣੀ। ਤੇ ਆਹ ਪੂਰਾ ਆਪਣਾ ਪੱਚੀ ਕਿੱਲਿਆਂ ਦਾ ਪਲਾਟ ਹੈ ਜੌਆਂ ਦਾ। ਇਹਨੂੰ ਅੱਜ ਕੋਰ ਲਾ ਦੇਣੀ ਹੈ ਜੀ, ਅੱਜ ਆਪਣੀ ਵਾਰੀ ਹੈ। ਦੇਖੋ ਜੀ।
ਹੋ ਆ ਕਣਕ ਆਪਣੀ ਹੈਗੀ ਛਿੱਟੇ ਵਾਲੀ, ਦੇਖੋ ਕਣਕ ਦੇ ਰੂਹ ਖੁਸ਼ ਹੁੰਦੀ ਹੈ ਦੇਖ ਕੇ, ਕਾਲੀ ਪਈ ਹੈ, ਸੱਪ ਵਰਗੀ ਕਣਕ ਹੈ। ਇਹਦਾ ਥੱਲੇ ਦੇ ਫਟਾਰਾ ਬਹੁਤ ਹੈ ਛਿੱਟੇ ਵਾਲੀ ਦਾ ਜਿਹੜਾ ਇਹ। ਆਹ ਦੇਖੋ ਚੈੱਕ ਕਰਕੇ, ਜਿੰਨੀ ਛਿੱਦੀ ਹੈ ਉਨੀ ਜ਼ਿਆਦਾ ਫੁੱਟੂਗੀ। ਆਹ ਇੱਧਰ ਸਿਆੜ ਵਾਲੀ, ਸੁਪਰ ਸੀਡਰ ਵਾਲੀ। ਹੁਣ ਇਹ 'ਚ ਕਿਆ ਕਸਰ ਹੈ ਫੁੱਟਣ 'ਚ। ਆਹ ਚੀਜ਼ ਖਰਾਬ ਕਰਦਾ ਝੋਟਾ, ਬਹੁਤ ਨੁਕਸਾਨ ਕਰਦਾ। ਇਹ ਨਹੀਂ ਸਿੱਧਾ ਰਸਤੇ ਨੂੰ ਚੱਲਦਾ ਹੈਗਾ।
ਬਾਕੀ ਬਰਸੀਨ ਦਾ ਦੇਖਦੇ ਜੀ, ਅੱਜ ਢਾਈ ਸੌ ਰੁਪਏ ਬਿਸਵੇ ਨੂੰ ਵਿਕਣਾ ਇਹਨੇ। ਬਰਸੀਨ ਬਹੁਤ ਵਧੀਆ ਸੰਘਣਾ ਹੈ, ਉੱਠ ਖੜਿਆ ਹੁਣ ਪੂਰੀ ਵਾਰ। ਵੇਚ ਦੇਣੀ, ਗਾਹਕ ਬਹੁਤ ਹੈ। ਵੀ ਇੱਕ ਵਾਰ ਆਪਾਂ ਨੇ ਲਾ ਦੇਣੀ ਸਿਰੇ ਦੀ, ਬਾਕੀ ਫਿਰ ਦੂਈ ਆਪਾਂ ਪਾ ਲਾਂਗੇ। ਲੋ ਭਾਈ ਸੂਏ ਪਰ ਕਣਕ ਆਪਣੀ ਬੂਟਿਆਂ 'ਚ, ਇਹ ਥੋੜ੍ਹੀ ਜਿਹੀ ਮੂੰਹ ਘੱਟ ਲੱਗਦੀ ਹੈ ਮੈਨੂੰ, ਛਿੱਟੇ ਵਾਲੀ ਵਧੀਆ ਲੱਗਦੀ ਤੇ ਚਲੋ। ਬਾਕੀ ਹੁਣ ਭਾਈ ਗਾਹਾਂ ਪਤਾ ਜਾ ਕੇ ਲੱਗੂ ਇਹਦਾ ਕਿਆ ਬਣਦਾ। ਤਕਰੀਬਨ ਪੱਤਾ ਲੱਗ ਚੱਲਿਆ ਨੇੜੇ ਹੁਣ। ਇੱਧਰ ਸਰੋਂ ਦੀ ਬਿਜਾਈ ਵੀ, ਸਰੋਂ ਸਾਡੇ ਦਾ ਹੁਣ ਦੇਖ ਲਓ ਥੋੜ੍ਹੀ ਜਿਹੀ ਲੇਟ ਬੀਜ ਹੋਈ ਵੀ ਹੈ। ਵੀ ਜਿਹੜੀ ਵੀਰ ਦੀ ਪਾਈ ਆਪਾਂ ਨੇ ਵੀਡੀਓ, ਉਹਦੇ ਦੇਖੋ ਕਿੰਨੀ ਸਰੋਂ ਹੋਈ ਵਧੀਆ ਉੱਠੀ ਵੀ ਹੈ। ਬਾਕੀ ਮਿੱਲ ਨੂੰ ਚੱਲ ਪਿਆ ਭਾਈ ਗੰਨਾ ਵੀ, ਕੱਲ੍ਹ ਮਿੱਲ ਚੱਲ ਪਿਆ ਜੀ। ਇਹ ਵੀ ਸਾਲ ਦੀ ਫਸਲ ਹੈ, ਚਲੋ ਵਧੀਆ ਝਾੜ ਦੇਵੇ। ਜਵੀ ਨੇ ਸੋਹਣਾ ਝਾੜ ਦੇਣਾ। ਵੈਸੇ ਰੇਟ ਵੀ ਹੁਣ ਵਧੀਆ, ਗਾਹਾਂ ਜਾ ਕੇ ਫਿਰ ਘਟ ਜਾਣਾ, ਫਿਰ ਆਮ ਜੇ ਵੀ ਚੱਲ ਪੈਣੀ। ਲੱਗਿਆ ਬਾਈ ਤੇਜ਼ ਵੱਢਣ, ਬੜੀ ਸਫਾਈ ਗੱਲ ਮੁੰਡਾ ਬਣਦਾ, ਸਫਾਈ ਕਰੇ ਤੇ ਬਰਸੀਨ ਬੀਜਿਆ ਵਾ। ਮੂਲੀਆਂ ਸਲਗਮਾਂ ਸਭ ਖਾਣੀਆਂ ਚੀਜ਼ਾਂ ਅਸੀਂ ਛੱਡਤੀਆਂ। ਇਹ ਬਹੁਤ ਸਲਗਮਾਂ ਖਾਣੀਆਂ, ਬਰਸੀਨ ਵੱਢਣ ਆਉਣਾ ਮੈਂ ਪਤਾ ਨਹੀਂ ਆਪੇ ਮੂੰਹ 'ਚ ਮੁੜ ਗਏ ਨਾ ਕਿ ਨਹੀਂ। ਤੇ ਬਹੁਤ ਮਿੱਠੀ ਚੀਜ਼ ਦੀ, ਵਧੀਆ ਲੱਗਦੀ ਸੀ, ਕੋਈ ਬਿਮਾਰੀ ਨਹੀਂ ਲੱਗਦੀ। ਖੇਤਾਂ ਵਿੱਚ ਮੂਲੀਆਂ ਸਲਗਮਾਂ ਖਾਈ ਜਾਂਦੇ, ਹੁਣ ਘਰ ਦੀ ਚੀਜ਼ ਹੋ ਕੇ ਖਾਣੀ ਨਹੀਂ ਹੈਗੀ, ਜਾਂ ਘਰਾਂ ਹੋ ਗਈ ਜਾਂ ਬਾਜ਼ਾਰ ਵਿੱਚ ਆ, ਫਿਰ ਮਹਿੰਗੀ ਲੈ ਖਾਈ ਜਾਣੀ।
ਕਾਹ ਤਿੰਨ ਕਹਿ ਬਰਸੀਨ ਦੇ ਬੀਜੇ ਵੇ ਤੇ।
ਹੋਰ ਵੀ ਰਹਿ ਹਾਂ ਤਿੰਨ
ਠੀਕ ਆ, ਬਾਕੀ ਗੇੜੂਗਾ ਟਾਲ ਪਰ
ਨਾ ਨਾ ਆਪਾਂ ਡੰਗਰਾਂ ਨੂੰ ਪਾ ਲੈਣੀ ਕਿਆ ਸਾਲਾ
ਜ਼ਿਆਦਾ ਨਹੀਂ, ਫਿਰ ਜ਼ਿਆਦਾ ਨਹੀਂ ਹੈਗਾ, ਪਿੱਛੇ ਨੂੰ ਫੁੱਟਣ ਲੱਗ ਜਾਣਾ ਫਿਰ ਬਰਸੀਨ ਨੇ।
ਤਾਂ ਲੱਗਾ ਉਹਦਾ ਜਦ ਵੀ ਉਹਦੇ ਦਾਣੇ ਪਰ ਆ ਕੇ ਮਿਰੀ ਚੱਲ ਪੈਣੀ।
ਆਹੋ, ਇਹ ਵੀ ਹੈਗਾ,
ਤੇ ਤੂੜੀ ਘਾਟਾ ਉਹਨੂੰ ਉੱਥੇ ਹੀ ਕੰਮ ਆਉਣਾ,
ਉੱਥੇ ਹੀ ਕੰਮ ਆਉਣਾ, ਗੱਲ ਤਾਂ ਠੀਕ ਹੈ।
ਦਾਣਾ ਪੈ ਗਿਆ ਡੰਗਰ ਖਾ ਲੂੰਗੇ।
ਹਾਂ ਹਾਂ,
ਇੰਨੇ ਕੁ ਦੀ ਹੋਣੀ ਸਾਲਾ ਖਰਚਾ ਨਿਕਲ ਜਾ, ਪੰਜਾਹ ਸੱਠ ਰੁਪਏ ਭਰਾਈ ਹੋਣੀ ਆ, ਕੰਡੇ ਨਿਕਲ ਜਾਣੇ।
ਆਹੋ ਆਹੋ, ਇਹ ਵੀ ਠੀਕ ਹੈ। ਨਹੀਂ ਠੀਕ ਹੈ। ਹੂੰ,
ਨਹੀਂ ਤਾਂ ਕਿੱਲਾ ਖੰਡ ਹੁੰਦਾ ਫੇਰ ਤਾਂ ਘੇਰ ਦੇ
ਇਹ ਤਾਂ ਹੈਗਾ। ਇਹਨਾਂ ਦੱਬ ਲਿਆ ਨਾ ਮੂਲੀਆਂ ਸਲਗਮਾਂ ਤੇਰੀਆਂ ਕੁਛ ਨੇ ਸ਼ੌਰੇ ਨੇ।
ਦੱਬ ਲੀਆਂ। ਵਾਢਾ ਲੇਟ ਲੱਗਿਆ, ਪਹਿਲਾਂ ਲੱਗਦਾ ਨਾ ਦਸ ਦਿਨ, ਫੇਰ ਦੋ ਘੇਰੇ ਪੈ ਜਾਣੇ ਤੇ ਹੁਣ
ਹਾਂ, ਆਪਾਂ ਲਿਖਦੇ ਵੀ ਵੱਢਣ ਜੋਗਾ ਹੋ ਜਾਵੇ ਫੇਰ ਪਾਉਂਦੇ ਆ।
ਹੋ ਜਾਵੇ ਬਸ ਬਸ ਇਹੀ।
ਇਹ ਤਾਂ ਜੇ ਪੰਜ ਚਾਰ ਦਿਨ ਛੋਟਾ ਵੱਢਣ ਲੱਗ ਜਾ ਇੰਨੇ ਚ ਵੱਢ।
ਅਜਾ ਤੂੰ ਸ਼ੁਕਰ ਕਰ ਯੂਰੀਆ ਰਹਿ ਇੱਕ ਵਾਰ ਪਾਇਆ ਇਹਦੇ ਚ, ਸਿਰਫ ਇੱਕ ਵਾਰ, ਮੁੜ ਕੇ ਯੂਰੀਆ ਕੋਈ
ਅੱਛਾ, ਹਾਂ, ਮੇਰੇ ਕੋਲ ਇੱਕ ਕਨਾਲ ਹੋਣੀ ਜਗ੍ਹਾ, ਉਹ ਮੈਂ ਵੀ ਵੇਚਣਾ, ਇੱਕ ਬਾੜ ਕਿਸੇ ਨੂੰ ਪਾਉਣੀ ਆ। ਮੈਂ ਹਲੇ ਡੰਗਰ ਹੈ ਹੀ ਨਹੀਂ ਕੋਈ ਵੀ, ਮੈਂ ਜਨਵਰੀ ਚ ਲੈਣਾ ਵਾ, ਜਦ ਤੱਕ ਇੱਕ ਬਾੜ ਪਾ ਲੂਗਾ ਕੋਈ।
ਉਹ ਡੰਗਰਾਂ ਤੇਰੇ ਕੋਲ ਹੈ। ਆਹੋ
ਉਹ ਕਹੀ ਇੱਕ ਦੋ ਗੁਣਾ ਦੇਖਿਆ ਕਹਿੰਦੇ ਛੋਟਾ ਮਹਾ ਜਾਂ ਤੁਸੀਂ ਵਾਢਾ ਲਾਉਣਾ, ਚਾਰ ਕੁ ਦਿਨ ਪਏ ਤੇ ਨਾ ਵੱਧ ਜਾਣਾ ਆਪੇ।
ਆਪਣੇ ਆਪ ਵੱਧਦਾ ਜੀ, ਆਪਣੇ ਆਪ ਵਧੀਆ ਜਾਣਾ।
ਹਾਂ, ਵਧੀਆ ਜਾਣਾ ਦਿਨ ਪ ਦਿਨ।
ਹੂੰ
ਇੱਕ ਹੁਣ ਆ ਦੇਖ ਪੂਰੀ ਵਾਢ ਹੋਈ ਵੀ ਆ।
ਇਹ ਵੀ ਹੱਥ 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 ਪਵਾ ਗਈ।
ਹਾਂ, ਇਹ ਤਾਂ ਹੈਗਾ। ਉਹ ਬਾਈ ਜੀ ਪਹੁੰਚ ਗਏ ਦੁੱਲੇ ਕੋਲ। ਪਹਿਲਾਂ ਦਾ ਟਰਾਲਾ ਚੈੱਕ ਕਰੋ, ਵੈਸੇ ਆਇਆ ਨਵਾਂ ਹੀ ਬਣ ਕੇ ਇਹ, ਟਾਇਰ ਟੂ ਰੋਕੇ ਇਹਦੇ ਐਨ ਐਸ। ਬਾਕੀ ਅੱਜ ਲੱਗਿਆ ਬਾਈ ਦੂਆ ਸਮਾਨ ਬਣਨ, ਜਿਹੜਾ ਆਪਾਂ ਤੁਹਾਨੂੰ ਕੱਲ ਦਿਖਾਇਆ ਤਾ, ਜਿਹੜਾ ਜੜਾਂ ਜੁੜਾਂ ਪੱਟਣ ਦੇ ਕੰਮ ਆਉਂਦਾ, ਧਰਤੀ ਪਾੜ ਜਿਹੜਾ ਕਹਿੰਦੇ ਜੇ ਆਪਣਾ, ਚਾਹੇ ਇੱਕ ਸਿਆਲ ਕੱਢ ਲਓ, ਤਿੰਨ ਜਣੀ ਤਿੰਨ ਵਾਲਾ ਬਣਨਾ ਇਹ। ਆਹ ਇਹਦੀ ਬਣਦੀ ਫਰੇਮ, ਫਰੇਮ ਵੀ ਤਕੜੀ, ਕਿ ਸਾਰਾ ਸਮਾਨ ਇਹਨੂੰ ਤਕੜਾ ਪੈਣਾ। ਇਹਨਾਂ ਤਕਰੀਬਨ ਡੇਢ ਫੁੱਟ ਧਰਤੀ ਦੇ ਥੱਲੇ ਦੋ ਵੀ ਜਾ ਸਕਦਾ ਟਰੈਕਟਰ ਦੇ ਉੱਪਰ। ਉਹ ਆਪਣਾ ਵੀ ਹੈ ਚੀਜ਼ ਹੈਗੀ ਵਧੀਆ ਤਕੜੀ ਬਣਾਈ, ਬਹੁਤ ਵਜਨ ਹੈ। ਉਹ ਬੱਲੇ ਬੱਲੇ, ਇਹ ਨਹੀਂ ਹਿਲਦਾ ਹੈਗਾ, ਇੱਕ ਹੱਥ ਦਾ ਲੋਟ ਨਹੀਂ ਆਉਂਦਾ ਇਹ।
ਇੱਕ ਤਰ੍ਹਾਂ ਕਿੱਥੇ ਲੋਟ ਆ ਜੂਗਾ ਜਗਾੜੇ, ਹਾਥੀ ਦੰਦਾਂ ਨਾਲ ਭਾਰੀ ਆ।
ਹੂੰ, ਮੈਂ ਹਾਥੀ ਦੰਦ ਕੇ ਹੁਣ ਇਹਦੇ ਬਰਾਬਰ। ਬਾਕੀ ਆ ਵੀ ਚੀਜ਼ ਭਾਈ ਭਾਰੀ,
ਅਗਲਾ ਬਾਅਦ ਚ ਉਹਨੂੰ ਕਹਿਣਾ ਵੀ ਆ ਡੱਬੀ ਲੋਟਰੀਆਂ ਦੀ ਮੋਟੀ ਦਾ ਦੇ ਲੈ ਐਂਗਲ ਕਿੰਨੀ ਆ, ਦੇਖ ਤਾਂ ਜੀ।
ਹਾਂ, ਨਹੀਂ ਕੈ ਸੂਤ ਦੱਸ ਦਿਓ, ਤੁਹਾਨੂੰ ਤਾਂ ਪਤਾ ਹੋਣਾ ਇਹਦਾ।
ਤਿੰਨ ਸੂਤ ਆ, ਤਿੰਨ ਇੰਚੀ ਤਿੰਨ ਸੂਤ ਐਂਗਲ, ਤਿੰਨ ਤਿੰਨ ਦਾ ਐਂਗਲ ਦੇਖ ਕਿੰਨਾ ਮੋਟਾ
ਅੱਛਾ, ਦੇਖਦਾ ਹੀ ਹੈ। ਉਹ ਜੜਾਂ ਵੀ ਤਾਂ ਹੀ ਪੱਟਣੀਆਂ ਬਾਈ ਇਹਨੇ, ਇਹ ਸਮਾਨ ਹੈਗਾ ਕਿਤੇ ਖਿੱਚੋ ਨਾ ਸਹੀ ਤੇ ਬਗੈਰ ਹਲਕੇ ਉਹਦੇ ਗੱਲ ਚੱਕੇ ਨਹੀਂ ਹੁੰਦਾ ਸਾਡੇ ਕਿਸੇ ਪਾਸੇ ਨੂੰ ਕਿਤੇ ਇਹ।
ਆ। ਇਹ ਕਿਉਂ ਕੌਣ ਲੱਗਾ ਬਣਾਉਣਾ ਇਹ? ਇਹ ਕਿਸੇ ਹੋਰ ਦੇ ਬਾਹਰ ਦੇ ਬੰਦੇ ਦੇ।
ਹੂੰ ਇਹ ਬਾਹਰ ਦੇ ਬੰਦੇ ਦੇ
ਤਿੰਨ ਇੰਚੀ ਤਿੰਨ ਸੂਤ ਬਣ, ਤਿੰਨ ਇੰਚੀ ਤਿੰਨ ਸੂਤ ਆ ਪੂਰਾ ਇਹ ਦੰਦ ਜੜਾਂ ਵੀ ਚੱਕਿਆ ਮੈਂ ਟਰੈਕਟਰ ਚੱਲਦੇ ਆ।
ਟਰੈਕਟਰ, ਪਰ ਟਰੈਕਟਰ ਦਾ ਵੀ ਇੰਨਾ ਯਾਰ ਉਹ ਨਹੀਂ ਦੇਖਿਆ ਮੈਨੂੰ।
ਟਰੈਕਟਰ ਕਿਹੜਾ ਲੋਡ ਹੁੰਦਾ ਮਿੰਟਾਂ ਦਾ ਨਾਲ ਚੱਲਦਾ
ਹਾਂ, ਮਲਕੀਤ ਬਾਈ ਵਾਲਾ ਚੱਲਦਾ ਡਾਊਨ ਰੇਸ ਵੀ ਚੱਲਦਾ ਜਮਾਂ ਹੀ।
ਆ। ਬਾਈ ਨੇ ਬਣਾਈ ਵੀਡੀਓ ਪੁੱਛ ਲਾ।
ਹਾਂ, ਮੈਂ ਬਣਾਈ ਐ ਜਮਾਂ ਹੀ ਡਾਊਨ ਰੇਸ ਚ।
ਇਹ
ਦੋ ਵਾਲਾ ਉਹ ਤਿੰਨ ਵਾਲਾ।
ਤਿੰਨ ਵਾਲਾ ਜੀ ਉਹ ਜਿੱਕਣਾ ਹੋਰ ਆ ਨਾ ਤੇਰਾ ਕਾਲੇ, ਜਿੱਥੇ ਕਿਤੇ ਜੜ ਚ ਫਸਦਾ ਦਾ ਟਰੈਕਟਰ ਦਾ ਲੋਡ ਲਵੇ, ਟਰੈਕਟਰ ਤੇ ਆ ਦਿੰਦਾ ਹੈਗਾ, ਜੜ ਕੱਢ ਕੇ ਬਾਹਰ ਰੱਖ ਦਿੰਦਾ। ਯਾਨੀ ਖੇਤ ਖੇਤ ਨਹੀਂ, ਜੜ ਤਾਂ ਬਾਹਰ ਨਿਕਲਦੀ ਸੀ, ਖੇਤ ਨਰਮ ਤੇ ਥੋੜੇ ਜਿਹੇ, ਪਤਾ ਨਹੀਂ ਤਾਂ ਕਰਕੇ ਜੜ ਪੋਲੀ ਆਏਗੀ, ਯਾਨੀ ਟਰੈਕਟਰ ਨਾਲ ਲੋਡ ਨਹੀਂ ਲਿੱਤਾ ਹੈਗਾ।
ਉਹ ਕਿਹੜੇ ਫਸਣੀਆਂ ਘੁੰਮ ਜਾਂਦੀਆਂ ਨਾ।
ਚੱਲਦਾ ਵੀ
ਨਹੀਂ ਉਹਨੇ ਹੋਰ ਵੀ ਪੱਟੇ ਆ, ਉਹ ਕਹਿੰਦਾ ਨਹੀਂ ਲੋਡ ਨਹੀਂ ਲੈਂਦਾ, ਇਹਦਾ ਕਹਿੰਦਾ ਹੋਰ ਦੇ ਪੱਟੇ ਕਿਸੇ ਪਹਿਲਾਂ ਹੈ।
ਯਾਰ ਡੇਢ ਫੁੱਟ ਦਾ ਥੱਲੇ ਚੱਲਦਾ ਤਾ ਇਹ, ਡੇਢ ਫੁੱਟ ਦਾ ਧਰਤੀ ਚੱਲਦੇ ਤੇ।
ਤੇ ਡੇਢ ਫੁੱਟ ਥੋੜਾ ਹੁੰਦਾ
ਦੋ ਵਾਲੇ ਬਹੁਤ
ਹਾਂ,
ਹੈਗਾ ਭੈਣ ਚੱਲਣਾ,
ਆ ਹਨਾ, ਦੋ ਵਾਲੇ ਵੀ ਬਹੁਤ ਹੈ।
ਹੈ ਦੋ ਵਾਲੇ ਹੀ ਬਹੁਤ ਹੈ, ਪਰ ਉਹ ਤਿੰਨ ਤੇ ਤਿੰਨ ਨੂੰ ਵੀ ਸਿਆਣਾ ਹੈ।
ਡੇਢ ਫੁੱਟ ਬਹੁਤ ਹੁੰਦਾ ਮਾਸੜ ਯਾਰ ਥੱਲੇ
ਹੂੰ ਬਹੁਤ ਹੁੰਦਾ ਯਾਰ।
ਹੋਰ ਇੰਨਾ ਹੋ ਜਾਣਾ ਡੇਢ ਫੁੱਟ ਇੰਨਾ।
ਹਾਂ,
ਭੈਣ ਤੇ ਥੋੜਾ ਡੇਢ ਫੁੱਟ ਯਾਰ, ਹੋਰ ਕਿੰਨਾ ਕੁ ਬੰਦੇ ਨੇ ਉਹ ਕਰਨਾ।
ਨਹੀਂ ਠੀਕ ਹੈ। ਸਾਨੂੰ ਐਂ ਲੱਗਦਾ ਤਾ ਵੀ ਇੱਕ ਟਰੈ- ਦੇਖਿਆ ਮੈਂ ਕਈ ਟਰੈਕਟਰ ਦੇ ਪਿੱਛੇ ਨਾ ਇੱਕ ਪਾਇਆ ਵਾ ਹੁੰਦਾ ਇਹ, ਉਹ ਲੋਡ ਲੰਦੇ ਦੇਖੇ ਆ।
ਉਹ ਹੋਰ ਚੀਜ਼ਾਂ ਮਾਸੜ ਜਿਹੜਾ ਇੱਕ ਵਾਲਾ ਉਹਨੂੰ ਫਾਲਾ ਜਿਹਾ ਲੱਗਿਆ ਹੁੰਦਾ,
ਹਾਂ, ਅੱਛਾ, ਬਸ ਬਸ ਫਿਰ ਉਹੀ ਚੱਕਰ ਆ ਫਿਰ ਉਹਦਾ। ਇਹਨੂੰ ਬਾਈ ਫਾਲਾ ਹੀ ਲੱਗਣਾ ਮਾੜਾ, ਇੰਨੀ ਕੁ ਤਿੱਖੀ ਲੱਗਣੀ ਮੂਹਰੇ ਹੋਰ।
ਬਸ।
ਉਹ ਇਹਨੂੰ ਲਾਉਣੀ ਦੇਖੀ ਹੈ।
ਫਾਲਾ ਹੀ ਲੱਗਣਾ ਜਿਹੜਾ ਆਮ ਫਾਲਾ ਹੁੰਦਾ, ਮਤਲਬ ਕਮਾਣੀ ਦਾ ਲੱਗਣਾ ਬਸ, ਲੱਗਣਾ ਕਮਾਣੀ ਦਾ ਇਹਨੂੰ।
ਹਾਂ, ਆਮ ਫਾਲੇ ਨਾਲ ਦੀ ਹੈ। ਹਾਂ,
ਜੇ ਬਹੁਤਾ ਚੌੜਾ ਲਾਉਂਗੇ ਉਹਦਾ ਫਾਇਦਾ ਕੋਈ ਨਹੀਂ।
ਇਹ ਕਿੰਨੇ ਡੋਲੇ, ਢਾਈ ਕਿ ਤਿੰਨ ਹੈ ਲੰਬਾਈ ਦੀ?
ਕਿਆ ਬਾਈ ਇਹਦੀ ਢਾਈ
ਢਾਈ।
ਢਾਈ ਫੁੱਟ ਬਹੁਤ ਇੰਨਾ, ਕਿਹੜੇ ਤਾਰ ਨਾਲ ਕਿਹੜਾ ਸੂਈ ਵੱਜਦਾ ਢਾਈ ਦਾ ਆਊਗਾ।
ਹੂੰ ਹੂੰ ਨਹੀਂ ਨਹੀਂ ਠੀਕ ਹੈ,
ਦੋ ਦੋ ਵੀ ਬਹੁਤ ਹੈ ਯਾਰ।
ਦੋ ਵੀ ਬਹੁਤ ਹੈ,
ਨਹੀਂ ਨਹੀਂ, ਦੋ ਹਲ ਵੀ ਬਹੁਤ ਹੈ,
ਇੰਨਾ ਇੰਨਾ ਫਿਰ ਲੱਤਾਂ ਵੀ ਦੋ ਹੀ ਬਹੁਤ
ਦੋ ਹਲ ਵੀ ਬਹੁਤ ਹੈ, ਠੀਕ ਹੈ।
ਜੜਾਂ ਵਾਸਤੇ ਤਾਂ ਠੀਕ ਹੈ ਦੋ।
ਹਾਂ,
ਯਾਰ, ਤਿੰਨ ਵੀ ਠੀਕ ਆ, ਮਤਲਬ ਤਿੰਨ ਨਾਲ ਸੋਹਣਾ ਘੇਰਾ ਮਤਲਬ ਹੋ ਜਾਂਦਾ ਬੰਦੇ ਦਾ, ਕਵਰ ਹੋ ਜਾਂਦਾ।
ਜਣੀ ਨਾ ਕਾਲੇ ਦੋ ਮੂਹਰੇ ਲੱਗ ਜਾਂਦੇ, ਇੱਕ ਪਿੱਛੇ ਲੱਗ ਜਾਂਦਾ, ਉਹ ਤਿੰਨ ਕਵਰ ਕਰ ਲੈਂਦੇ ਆ, ਜੜ ਨੂੰ ਨਿਕਲ ਨਹੀਂ ਦਿੰਦੇ ਵਿੱਚ ਤੇ।
ਉਹ ਤਿੰਨ ਐਨ ਕਵਰ ਕਰ ਲੈਂਦੇ ਆ, ਪੰਜ ਫੁੱਟ ਜਗ੍ਹਾ ਕਵਰ ਕਰ ਦੇਣੀ ਆ, ਪੰਜ ਫੁੱਟ ਘੇਰਾ ਕਵਰ ਕਰ ਦੇਣਾ ਉਹਨੇ।
ਨਹੀਂ, ਦੋ ਵਿੱਚ ਨੂੰ ਜੜ ਨਿਕਲ ਸਕਦੀ ਹੈ ਇੱਧਰ ਉੱਧਰ।
ਉਹ ਤਾਂ ਹੈ, ਇੰਨੇ ਤਾਂ ਫਸੂਗੀ ਉਹ।
ਹਾਂ, ਧਾਰ ਲਈ ਬਾਈ ਫਾਂਟ ਹੁਣ ਪੱਧਰ ਦੇ ਮੁੰਡੇ ਨੇ, ਹੁਣ ਰੀੜਾ ਫੂਕ ਸੌਦਾ ਹੈ, ਹੁਣ ਰੀੜ ਫੂਕਣੇ ਵਾਲਾ ਕੰਮ ਹੁਣ ਉਹਦੇ ਦੂਈ ਚਾਹੀਦੀ ਹੈ ਜਿਹੜੀ ਲ- ਧਾਰ ਜੀ ਵਾਲੀ ਲਗਾਤਾਰ ਹੀ ਚੱਲੀ ਜਾਂਦੀ ਹੈ।
ਪੂਰੀ ਲੇਅਰ ਚੜਨੀ ਹੈ ਐਨ, ਪੂਰੀ ਲੇਅਰ ਚੜਨੀ ਐਨ ਪੂਰੀ।
ਮਿੱਡ ਕਹਿੰਦੇ ਨੂੰ ਕਿਆ ਮਿੱਗ, ਉਹ ਜਿਹਾ ਵੀ ਰੱਖਿਆ ਕਰੋ ਹਥਿਆਰ, ਉਹਨਾਂ ਪਰ ਸਿਰੇ ਜਾ ਕੇ ਹਟਣਾ।
ਮਿਗ ਮਿਗ ਹਾਂ, ਉਹ ਵੀ ਲਿਆਉਣਾ ਪਿਆ। ਇਹ ਦੇਖੀ ਹੁਣ ਅਸੀਂ ਝਾੜ ਦੇਣੀ, ਆਪਣੇ ਆਪੇ ਉੱਠਣੀ ਹੈ ਉੱਡਾ ਉੱਡਾ।
ਹੂੰ
ਨਹੀਂ ਆਪਣਾ
ਚੱਲਦੀ ਫਿਰ ਫੁੱਲ ਝੜੀ।
ਇਹ ਰਾੜਾਂ ਨੂੰ ਸੁਣੇ ਨੂੰ ਪਤਾ ਨਹੀਂ ਕਿਆ ਹੋਇਆ ਵਾ, ਰਾੜਾਂ ਆਪਣਾ ਚੱਲਦੀਆਂ ਨਹੀਂ ਮਾਸੜ।
ਹੂੰ ਹੂੰ ਆ ਤਾਂ ਯਾਰ ਵਧੀਆ ਚੱਲੀ ਹੁਣ।
ਨਹੀਂ ਚੱਲਦੀ ਤਾਂ ਹੈ, ਲੇਕਿਨ ਆ ਦੇਖਾ ਫੁਰ ਫੁਰ ਵੀ ਕਰਨ ਲੱਗ ਜਾਂਦੀ ਨਾ ਐਂਡ ਪਰ ਆ ਕੇ ਨਾ ਜ਼ਿਆਦਾ ਲੱਗ।
ਹਾਂ, ਇਹ ਤਾਂ ਹੁਣ ਤੁਹਾਨੂੰ ਪਤਾ ਬਾਈ ਦਾ
ਨਹੀਂ, ਰਾੜ ਰਾੜ ਤਾਂ ਚੱਲਦੀ ਸਾਲੀ ਪਾਣੀ ਨੂੰ। ਲੈ ਆਪਣੇ ਆਪ ਚੱਕ ਹੁੰਦੀ ਦੇਖ ਵੈਲਡਿੰਗ ਇਹ ਮਾੜੀ ਛੋਟੀ ਨਹੀਂ।
ਮਾਸੜਾ ਵੀ ਦਿਖਾ ਦੇ ਕਿਆ ਮਝੈਲ ਚੱਲੀ ਫਿਰਦਾ, ਸਾਰੇ ਕੱਪੜੇ ਡੱਬੇ ਡੁੱਬੇ ਕਾਲੇ ਕਰਤੇ ਸਾਲੇ ਦੇ ਲੈ।
ਕਿਆ ਆਹ ਆ ਬਾਈ ਕਾਲੇ ਦੇਖੋ ਪਿੱਛੇ ਬੰਬ ਫੁੱਟ ਗਿਆ ਕਹਿੰਦਾ।
ਆ ਬੰਬ ਫੁੱਟ ਗਿਆ ਉਰੇ। ਉਹ ਦੇ ਤਾਂ ਕਿੱਥੇ ਨਿਸ਼ਾਨੀ ਲਾਈ, ਕਿੰਨੀ ਦੂਰ ਬੰਬ ਫੁੱਟਿਆ।
ਹੂੰ, ਬਹੁਤ ਦੂਰ ਇਹ ਤਾਂ ਬਾਈ ਕੰਮ ਚਲੋ ਖਤਰੇ ਵਾਲਾ ਹਰੇਕ ਉਹ ਉੱਥੇ ਦੇ ਆ।
ਉਹ ਦੇ ਉਹ ਉੱਥੇ ਖੜਾਇਆ ਟਰੈਕਟਰ ਬਾਹਰ ਜਾ ਕੇ, ਮੈਂ ਕਿਹਾ ਹੋਰ ਨਾ ਕਰਦੇ।
ਵੇ ਟਰੈਕਟਰ ਦਾ ਕੋਈ ਫਿਲਟਰ ਫੁਲਟਰ ਫਟੇ ਨਹੀਂ, ਟਰੈਕਟਰ ਦਾ ਫਿਲਟਰ ਫਟੇਗਾ ਦਾ।
ਹੋਰ ਤਾਂ ਦੇਖ ਬਾਈ ਨੂੰ ਪਤਾ ਨੀ ਲੱਗਿਆ, ਬਾਈ ਦੇ ਸਾਰੇ ਕੱਪੜੇ ਕਾਲੇ ਹੋ ਗਏ। ਹੋਰ ਯਾਰ, ਉਰੇ ਖੜਾਇਆ ਵਾ, ਵੈਲਡ ਕਰਦੇ ਰਹੇ ਸੀ, ਬੈਟਰੀ ਵੈਲਡ ਉਹ ਕਰੀ, ਬੈਟਰੀ ਵਾਲਾ ਜੁਗਾੜ।
ਅੱਛਾ, ਹਾਂ,
ਉਹਦੇ ਬਾਅਦ ਮੈਂ ਘਰ ਨੂੰ ਚਲੇ ਗਿਆ, ਪਤਾ ਨਹੀਂ ਕਿਆ ਹੋਇਆ, ਪੰਜ ਸੱਤ ਮਿੰਟ ਬਾਅਦ ਭੈਣ ਚ ਫੁੱਟ ਗਿਆ, ਉਹ ਵੱਜਿਆ ਜਾ ਕੇ।
ਅੱਛਾ।
ਪਹਿਲਾਂ ਜਾਂ ਤਾਂ ਮਾੜਾ ਮੋਟਾ ਲੀਕ ਲੂਕ ਹੋਣਾ।
ਉਹ ਬਾਈ ਇਹ ਕਿਆ ਪਤਾ ਲੱਗਦਾ ਟਰੈਕਟਰ ਦਾ। ਉਹ ਤੱਕ ਗਏ ਛਿੱਟੇ ਵੱਜਦੇ ਆ, ਮਸ਼ੀਨ ਮਸ਼ੂਨ ਸਾਰੀ ਲਪੇਟ ਗਈ। ਕਰਤੀ ਨਿਹਾਲ ਹੈ।
ਵਾਪਸ ਸਟੀਅਰਿੰਗ ਵਾਲਾ ਫਿਲਟਰ ਫਟ ਗਿਆ ਉਹਦਾ।
ਅੱਛਾ ਜੀ, ਉਹ ਜੀ ਇੱਥੇ ਹੀ ਬਣੂਗਾ ਕੋਈ ਸਿਸਟਮ ਹੁਣ ਲੱਗਦਾ। ਰੋੜੇ ਰੂੜੇ ਕੱਢਤੇ, ਸਾਫ਼ ਕਰਤੇ। ਇਹ ਬਣਾਈ ਵੀ ਡਿੱਗੀ ਇਹਨਾਂ ਨੇ, ਪਾਣੀ ਜਮਾ ਮੁਰਗੀਆਂ ਵਾਸਤੇ ਭਰਿਆ ਖੜਾ। ਉਹ ਵੀ ਰੋੜੇ ਸਾਫ਼ ਹੋ ਗਏ, ਇੱਥੋਂ ਵੀ ਸਾਫ਼। ਬਾਕੀ ਦੇਖਦੇ ਆ ਕਿਆ ਬਣਦਾ ਪ੍ਰੋਗਰਾਮ ਪੋਲਟਰੀ ਫਾਰਮ ਵਾਲਾ। ਘੋਲ ਕਰ ਜਾਂਦੇ ਥੋੜੀ ਜੀ, ਨਹੀਂ ਸਾਰੀ ਤਿਆਰੀ ਹੈ ਵੀ ਹੁਣ ਤਾਂ ਸਮਝਾ ਸਿਆਲ ਵਿੱਚ ਤਾਂ ਲਾਗਤ ਜ਼ਿਆਦਾ ਇਹਨਾਂ ਚੀਜ਼ਾਂ ਦੀ। ਉਹਨੂੰ ਤਾਂ ਫਟਾਫਟ ਤਿਆਰ ਕਰਕੇ ਜਿਹੜੇ ਚਾਲੀ ਦਿਨ ਚ ਤਿਆਰ ਹੁੰਦੇ, ਤੀਹ ਪੈਂਤੀ ਦਿਨ ਚ ਕਰਕੇ ਪਾਸੇ ਕਰ। ਵੀ ਇੱਕ ਨਾ ਥੋੜਾ ਜਿਹਾ ਆ ਬਣਾਇਆ ਵਾ ਕਮਰਾ ਸਿਆਲ ਤੇ।
ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ ਭਾਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।